ਨਾਨਕ ਨਾਮ ਨਿਰੰਜਨ ਜਾਣਿਓ, ਕੀਨੀ ਭਗਤ ਪ੍ਰੇਮ ਲਿਵ ਲਾਈ। ਤਾਂ ਤੇ ਅੰਗਦ ਅੰਗ ਸੰਗ ਭਇਓ ਸਾਇਰ, ਤਿਨ ਸ਼ਬਦ ਸੁਰਤ ਕੀ ਨੀਂਵ ਰਖਾਈ। ਗੁਰ ਅਮਰਦਾਸ ਕੀ ਅਕਥ ਕਥਾ ਹੈ, ਇਕ ਜਿਹੀ ਕਛ ਕਹੀ ਨ ਜਾਈ। ਸੋਢੀ ਸ੍ਰਿਸ਼ਟ ਸਕਲ ਤਾਰਨ ਕੋ, ਅਬ ਗੁਰ ਰਾਮਦਾਸ ਕੋ ਮਿਲੀ ਬਡਾਈ। ਸੋਢੀ ਸ੍ਰਿਸ਼ਟ ਸਕਲ ਤਾਰਨ ਕੋ, ਅਬ ਗੁਰ ਰਾਮਦਾਸ ਕੋ ਮਿਲੀ ਬਡਾਈ। ਪਰਮ ਸਨਮਾਨਯੋਗ ਸਤਸੰਗੀਓ, ਵੱਡਿਆਂ ਭਾਗਾਂ ਵਾਲੇ ਹੋ, ਜੋ ਗੁਰੂ ਰਾਮਦਾਸ ਪਿਤਾ ਜੀ ਦੇ ਪਿਆਰ ਦੇ ਵਿੱਚ, ਬਾਬਾ ਦੀਪ ਸਿੰਘ ਜੀ ਦੇ ਪਿਆਰ ਦੇ ਵਿੱਚ ਜੁੜ ਬੈਠੇ ਹੋ। ਆਓ ਸਤਿਗੁਰੂ ਕਿਰਪਾ ਕਰਨ, ਸਤਿਗੁਰੂ ਬਖਸ਼ਿਸ਼ ਕਰਨ, ਕੁਝ ਕੁ ਸਮਾਂ ਸਤਿਗੁਰੂ ਤਰਸ ਕਰਨ, ਦਾਸ ਗਰੀਬ ਦੇ ਸਿਰ ਤੇ ਹੱਥ ਰੱਖ ਕੇ ਕੁਝ ਵਿਚਾਰਾਂ ਦੀ ਸੇਵਾ ਲੈਣ। ਆਓ ਜਿੰਨੇ ਇੱਥੇ ਬੈਠੇ ਹੋ, ਜਿੰਨੇ ਘਰਾਂ 'ਚ ਬੈਠ ਕੇ ਇਸ ਸਮਾਗਮ ਦਾ ਆਨੰਦ ਮਾਣ ਰਹੇ ਹੋ, ਦੋਵੇਂ ਹੱਥ ਜੋੜ ਲਓ। ਸਤਿਗੁਰ ਦੇ ਪਿਆਰ ਦੇ ਵਿੱਚ, ਅਦਬ ਸਤਿਕਾਰ ਦੇ ਵਿੱਚ ਪਿਆਰ ਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਅਮਰਦਾਸ ਪਿਤਾ ਜੀ ਸਿੰਘਾਸਨ ਤੇ ਬੈਠੇ ਨੇ। ਇੱਕ ਬਜ਼ੁਰਗ ਮਾਤਾ, ਉਹਨੇ ਇੱਕ ਛੋਟੇ ਜਿਹੇ ਬੱਚੇ ਦੀ ਉਂਗਲ ਫੜੀ ਹੋਈ ਹੈ। ਗੁਰੂ ਅਮਰਦਾਸ ਪਿਤਾ ਦੀ ਸ਼ਰਨ ਵਿੱਚ ਆਉਂਦੀ ਹੈ ਤੇ ਆ ਕੇ ਮਾਤਾ ਨੇ ਦੋਵੇਂ ਹੱਥ ਜੋੜ ਲਏ। ਆਖਣ ਲੱਗੀ, ਸਤਿਗੁਰੂ ਗਰੀਬ ਨਵਾਜ ਜੀ, ਅੱਜ ਤੁਹਾਡੇ ਚਰਨਾਂ ਦੇ ਵਿੱਚ ਇੱਕ ਮੈਂ ਬੜੀ ਜ਼ਰੂਰੀ ਬੇਨਤੀ ਕਰਨ ਵਾਸਤੇ ਆਈ ਹਾਂ। ਤੇ ਉਸ ਵੇਲੇ ਗੁਰੂ ਅਮਰਦਾਸ ਪਿਤਾ ਜੀ ਆਖਣ ਲੱਗੇ, ਮਾਈ ਕੀ ਕਹਿਣਾ ਚਾਹੁੰਦੀ ਆ, ਖੁੱਲ੍ਹ ਕੇ ਆਖ। ਹੇ ਗਰੀਬ ਨਵਾਜ ਸਤਿਗੁਰੂ ਜੀ, ਤੁਸੀਂ ਨਿਮਾਣਿਆਂ ਦੇ ਮਾਨ ਹੋ, ਤੁਸੀਂ ਨਿਤਾਣਿਆਂ ਦੇ ਤਾਨ ਹੋ, ਤੁਸੀਂ ਨਿਓਟਿਆਂ ਦੀ ਓਟ ਹੋ, ਤੁਸੀਂ ਨਿਆਸਰਿਆਂ ਦੇ ਆਸਰਾ ਹੋ। ਹੇ ਗੁਰੂ ਅਮਰਦਾਸ ਪਿਤਾ ਜੀ, ਅੱਜ ਮੈਂ ਤੁਹਾਡੇ ਚਰਨਾਂ ਦੇ ਵਿੱਚ ਬੜੀ ਜ਼ਰੂਰੀ ਬੇਨਤੀ ਕਰਨੀ ਹੈ। ਮਾਈ ਦੱਸ, ਕਹਿਣਾ ਕੀ ਚਾਹੁੰਦੀ ਆ? ਸਤਿਗੁਰੂ, ਇਹ ਜਿਹੜਾ ਬੱਚਾ ਹੈ ਨਾ, ਇਹ ਮੇਰਾ ਦੋਹਤਾ ਹੈ, ਦੋਹਿਤਾ। ਬਚਪਨ ਦੇ ਵਿੱਚ ਇਹਦੀ ਮਾਤਾ ਵੀ ਅਕਾਲ ਚਲਾਣਾ ਕਰ ਗਈ, ਇਹਦਾ ਪਿਤਾ ਵੀ ਅਕਾਲ ਚਲਾਣਾ ਕਰ ਗਿਆ, ਕਿਸੇ ਰਿਸ਼ਤੇਦਾਰ ਨੇ ਇਹਦੀ ਬਾਤ ਨਹੀਂ ਪੁੱਛੀ। ਸਤਿਗੁਰੂ ਜੀ, ਹੁਣ ਮੇਰੀ ਉਮਰ ਵਡੇਰੀ ਹੁੰਦੀ ਜਾਂਦੀ ਹੈ, ਪਤਾ ਨਹੀਂ ਕਿਹੜੇ ਵੇਲੇ ਸੁਨੇਹਾ ਆ ਜਾਵੇ, ਮੈਨੂੰ ਆਪਣੇ ਦੋਹਤੇ ਦੇ ਭਵਿੱਖ ਦੀ ਚਿੰਤਾ ਹੈ। ਕੀ ਆਖਿਆ ਉਸ ਬਜ਼ੁਰਗ ਮਾਤਾ ਨੇ? ਹੇ ਗਰੀਬ ਨਵਾਜ ਧੰਨ ਗੁਰੂ ਅਮਰਦਾਸ ਪਿਤਾ ਜੀ, ਮੈਨੂੰ ਆਪਣੇ ਦੋਹਤੇ ਦੇ ਭਵਿੱਖ ਦੀ ਚਿੰਤਾ ਹੈ। ਉਸ ਵੇਲੇ ਗੁਰੂ ਅਮਰਦਾਸ ਪਿਤਾ ਜੀ ਆਖਣ ਲੱਗੇ, ਓ ਮਾਈ, ਆਪਣੇ ਦੋਹਤੇ ਦੇ ਭਵਿੱਖ ਦੀ ਚਿੰਤਾ ਨਾ ਕਰ, ਇਹਦੇ ਦਰ ਤੇ ਆ ਕੇ ਵੱਡੇ ਵੱਡੇ ਚਿੰਤਾਵਾਂ ਵਾਲਿਆਂ ਦੇ ਭਵਿੱਖ ਸਵਾਰੇ ਜਾਇਆ ਕਰਨਗੇ। ਤੇ ਉਹ ਦੋਹਿਤਾ ਕੌਣ ਸੀ ਗੁਰਮੁਖੋ, ਬੱਚਾ ਕੌਣ ਸੀ? ਆਖੋ, ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ। ਅੱਜ ਗੁਰੂ ਰਾਮਦਾਸ ਪਿਤਾ ਜੀ ਬਚਪਨ ਦੀ ਉਮਰ ਹੈ, ਨਾਮ ਅਜੇ ਹੈ ਭਾਈ ਜੇਠਾ। ਸਤਸੰਗੀਓ, ਫਿਰ ਗੁਰੂ ਅਮਰਦਾਸ ਪਿਤਾ ਦੀ ਸ਼ਰਨ ਵਿੱਚ ਰਹਿ ਕੇ ਸੇਵਾ ਨਿਭਾਉਂਦੇ ਨੇ। ਦਿਨ ਰਾਤ ਸੇਵਾ ਦੇ ਵਿੱਚ ਲੱਗੇ। ਸੇਵਾ ਤੋਂ ਪ੍ਰਸੰਨ ਹੋ ਕੇ ਇੱਕ ਦਿਨ ਗੁਰੂ ਅਮਰਦਾਸ ਪਿਤਾ ਜੀ ਨੇ ਭਾਈ ਜੇਠਾ ਜੀ ਨੂੰ, ਗੁਰੂ ਰਾਮਦਾਸ ਜੀ ਨੂੰ ਆਪਣਾ ਦਮਾਦ ਬਣਾ ਲਿਆ, ਭਾਵ ਜਵਾਈ ਬਣਾ ਲਿਆ। ਆਪਣੀ ਸੁਪੁੱਤਰੀ ਬੀਬੀ ਭਾਨੀ ਨਾਲ ਇਹਦਾ ਵਿਆਹ ਕਰ ਦਿੱਤਾ। ਦਿਨ ਰਾਤ ਸੇਵਾ ਦੇ ਵਿੱਚ ਲੱਗੇ ਨੇ ਗੁਰੂ ਰਾਮਦਾਸ ਪਿਤਾ ਜੀ। ਸੇਵਾ ਕਰਦਿਆਂ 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 ਇੱਕ ਦਿਨ ਗੁਰੂ ਅਮਰਦਾਸ ਪਿਤਾ ਜੀ ਨੇ ਗੁਰੂ ਰਾਮਦਾਸ ਜੀ ਨੂੰ ਕੋਲ ਬੁਲਾਇਆ ਤੇ ਆਪਣੇ ਸਿੰਘਾਸਨ ਤੇ ਬਿਠਾ ਦਿੱਤਾ। ਭਾਵ ਅੱਜ ਗੁਰੂ ਰਾਮਦਾਸ ਪਿਤਾ ਜੀ ਗੁਰੂ ਨਾਨਕ ਜੀ ਦੇ ਘਰ ਦੇ ਮਾਲਕ ਬਣ ਗਏ ਨੇ। ਇੱਕ ਉਹ ਸਮਾਂ ਸੀ ਜਦੋਂ ਲਾਹੌਰ ਦੇ ਵਿੱਚ ਇਹ ਗੱਲ ਦੀ ਚਰਚਾ ਹੋਈ ਸੀ ਕਿ ਜੇਠਾ ਅੱਜ ਅਨਾਥ ਹੋ ਗਿਆ ਹੈ, ਜੇਠਾ ਅੱਜ ਯਤੀਮ ਹੋ ਗਿਆ ਹੈ। ਅੱਜ ਗੁਰੂ ਰਾਮਦਾਸ ਪਿਤਾ ਜੀ ਗੁਰੂ ਨਾਨਕ ਜੀ ਦੇ ਘਰ ਦੇ ਮਾਲਕ ਬਣ ਗਏ ਨੇ। ਲੱਖਾਂ ਅਨਾਥ, ਲੱਖਾਂ ਯਤੀਮ ਅੱਜ ਗੁਰੂ ਰਾਮਦਾਸ ਪਿਤਾ ਦੀ ਸ਼ਰਨ ਵਿੱਚ ਆ ਕੇ ਖੁਸ਼ੀਆਂ ਪ੍ਰਾਪਤ ਕਰਦੇ ਪਏ ਨੇ। ਸਤਸੰਗੀਓ, ਅੱਜ ਗੁਰੂ ਰਾਮਦਾਸ ਪਿਤਾ ਜੀ ਸਿੰਘਾਸਨ ਤੇ ਬੈਠੇ ਨੇ, ਸਾਰਾ ਸੰਸਾਰ ਗੁਰੂ ਰਾਮਦਾਸ ਪਿਤਾ ਦੇ ਚਰਨਾਂ ਤੇ ਨਮਸਕਾਰ ਪਿਆ ਕਰਦਾ ਹੈ। ਬਾਬਾ ਸੁੰਦਰ ਜੀ ਕਹਿੰਦੇ, ਕਹੇ ਸੁੰਦਰ ਸੁਣੋ ਸੰਤੋ, ਸਭ ਜਗਤ ਪੈਰੀ ਪਾਏ ਜੀਓ। ਹੇ ਗੁਰੂ ਰਾਮਦਾਸ ਜੀ, ਅੱਜ ਸਾਰਾ ਸੰਸਾਰ ਤੁਹਾਡੇ ਚਰਨਾਂ ਤੇ ਨਮਸਕਾਰ ਪਿਆ ਕਰਦਾ ਹੈ। ਗੁਰੂ ਰਾਮਦਾਸ ਸਿੰਘਾਸਨ ਤੇ ਬੈਠੇ ਨੇ, ਕੀ ਕਹਿੰਦੇ?
ਕਹਿੰਦੇ, ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਜਾਣੋ ਤੁਮ ਹਰ ਆਪੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲੀਏ ਚੂਕੇ ਸਭ ਸੋਗ ਸੰਤਾਪੇ। ਵੇਖੋ, ਗੁਰੂ ਰਾਮਦਾਸ ਪਿਤਾ ਜੀ ਅੱਜ ਗੁਰੂ ਨਾਨਕ ਜੀ ਦੇ ਘਰ ਦੇ ਮਾਲਕ ਬਣ ਗਏ ਨੇ। ਗੁਰੂ ਰਾਮਦਾਸ ਪਿਤਾ ਜੀ ਫਿਰ ਅੱਜ ਸੰਗਤਾਂ ਦੀਆਂ ਝੋਲੀਆਂ ਭਰਦੇ ਪਏ ਨੇ। ਸਾਰਾ ਸੰਸਾਰ ਆ ਕੇ ਸਤਿਗੁਰ ਦੇ ਚਰਨਾਂ ਤੇ ਨਮਸਕਾਰ ਪਿਆ ਕਰਦਾ ਹੈ। ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ, ਆ ਕੇ ਸਤਿਗੁਰ ਦੇ ਚਰਨਾਂ ਤੇ ਨਮਸਕਾਰ ਕਰਦੀਆਂ ਨੇ। ਤੇ ਸਤਿਗੁਰੂ ਵੇਲੇ ਭਾਈ ਮਹਾਨੰਦ ਜੀ ਤੇ ਭਾਈ ਬਿਧੀ ਚੰਦ ਜੀ, ਇਹ ਦੋ ਸਰੀਰ ਗੁਰਮੁਖ ਹੋਏ ਨੇ। ਇਹ ਵੀ ਥਾਂ ਥਾਂ ਤੇ ਭਟਕਦੇ ਪਏ ਨੇ। ਇਹਨਾਂ ਦੇ ਅੰਦਰ ਸ਼ਾਂਤੀ ਨਹੀਂ ਹੈ, ਅੰਦਰ ਕਲਪਿਆ ਹੋਇਆ ਹੈ। ਜਿੱਥੇ ਕਿਸੇ ਦੱਸਿਆ ਉੱਥੇ ਗਏ ਗੁਰਮੁਖੋ। ਇਹ ਤਪੀਆਂ ਦੇ ਕੋਲ ਵੀ ਗਏ, ਜੋਗੀਆਂ ਦੇ ਕੋਲ ਵੀ ਗਏ, ਹੋਰ ਕਈਆਂ ਦੇ ਕੋਲ ਗਏ, ਪਰ ਅੰਦਰ ਸ਼ਾਂਤੀ ਨਹੀਂ ਆਈ। ਇੱਕ ਦਿਨ ਕਿਸੇ ਗੁਰਸਿੱਖ ਦੇ ਨਾਲ ਇਹਨਾਂ ਦਾ ਮਿਲਾਪ ਹੁੰਦਾ ਹੈ, ਭਾਈ ਮਹਾਨੰਦ ਜੀ ਤੇ ਭਾਈ ਬਿਧੀ ਚੰਦ ਜੀ ਦਾ। ਜਦੋਂ ਅੰਦਰਲੀ ਹਾਲਤ ਉਹ ਗੁਰਸਿੱਖ ਨੂੰ ਦੱਸੀ ਨਾ, ਫਿਰ ਉਹ ਗੁਰਸਿੱਖ ਆਖਣ ਲੱਗਾ, ਤੁਸੀਂ ਗੁਰੂ ਰਾਮਦਾਸ ਦੇ ਘਰ ਜਾਓ, ਉੱਥੇ ਜਾ ਕੇ ਦੁੱਖ ਵੀ ਦੂਰ ਹੋ ਜਾਂਦੇ ਨੇ, ਉੱਥੇ ਰਿੱਧੀਆਂ ਸਿੱਧੀਆਂ ਵੀ ਮਿਲ ਜਾਂਦੀਆਂ ਨੇ, ਉੱਥੇ ਅੰਦਰ ਦਾ ਹਨੇਰਾ ਵੀ ਦੂਰ ਹੋ ਜਾਂਦਾ ਹੈ। ਭੱਟ ਬਲ ਜੀ ਕਹਿੰਦੇ, ਜਹ ਸਤਿਗੁਰ ਸਿਮਰੰਤ ਨੈਣ ਕੇ ਤਿਮਰ ਮਿਟੇ ਖਿਨ, ਜੇ ਸਤਿਗੁਰ ਸਿਮਰੰਤ ਹਿਰਦੇ ਹਰ ਨਾਮ ਦਿਨੋ ਦਿਨ, ਜੇ ਸਤਿਗੁਰ ਸਿਮਰੰਤ ਜੀ ਕੀ ਤਪਤ ਮਿਟਾਵੈ, ਜੇ ਸਤਿਗੁਰ ਸਿਮਰੰਤ ਰਿੱਧ ਸਿੱਧ ਨਵ ਨਿਧ ਪਾਵੈ, ਸੋਈ ਰਾਮਦਾਸ ਗੁਰ ਬਲ ਭੰਨ, ਮਿਲ ਸੰਗਤ ਧੰਨ ਧੰਨ ਕਰੋ। ਜੈ ਸਤਿਗੁਰੂ ਲਗ ਪ੍ਰਭ ਪਾਈਐ, ਸੋ ਸਤਿਗੁਰੂ ਸਿਮਰੋ ਨਰਹੁ। ਸਤਸੰਗੀਓ, ਉਹ ਗੁਰਸਿੱਖ ਨੇ ਫਿਰ ਆਖਿਆ, ਗੁਰੂ ਰਾਮਦਾਸ ਦੇ ਘਰ ਜਾਓ, ਸਤਿਗੁਰੂ ਨੂੰ ਜਾ ਕੇ ਬੇਨਤੀ ਕਰੋ ਤੁਸੀਂ। ਗੁਰੂ ਰਾਮਦਾਸ ਪਿਤਾ ਬੜੇ ਦਿਆਲੂ ਨੇ, ਬੜੇ ਕਿਰਪਾਲੂ ਨੇ, ਬੜੇ ਗਰੀਬ ਨਵਾਜ ਨੇ। ਭਾਈ ਮਹਾਨੰਦ ਜੀ, ਭਾਈ ਬਿਧੀ ਚੰਦ ਜੀ ਫਿਰ ਗੁਰੂ ਰਾਮਦਾਸ ਪਿਤਾ ਦੀ ਸ਼ਰਨ ਵਿੱਚ ਆਉਂਦੇ ਨੇ। ਸੰਗਤਾਂ ਨਮਸਕਾਰ ਪਈਆਂ ਕਰਦੀਆਂ ਨੇ। ਅੱਜ ਭਾਈ ਮਹਾਨੰਦ ਜੀ ਨੇ, ਭਾਈ ਬਿਧੀ ਚੰਦ ਜੀ ਨੇ ਵੀ ਸਤਿਗੁਰ ਦੇ ਚਰਨਾਂ ਤੇ ਕੀਤੀ ਨਮਸਕਾਰ। ਨਮਸਕਾਰ ਕਰਕੇ ਨਾ ਦੋਵੇਂ ਹੱਥ ਜੋੜ ਕੇ ਸਾਈਡ ਤੇ ਖਲੋ ਗਏ ਦੋਵੇਂ ਸਿੱਖ। ਸਤਿਗੁਰੂ ਗੁਰੂ ਰਾਮਦਾਸ ਪਿਤਾ ਜੀ ਆਖਣ ਲੱਗੇ, ਹਾਂ ਭਾਈ, ਕੁਝ ਕਹਿਣਾ ਚਾਹੁੰਦੇ ਹੋ? ਸਤਿਗੁਰੂ, ਤੁਹਾਡੇ ਚਰਨਾਂ 'ਚ ਬੇਨਤੀ ਕਰਨ ਵਾਸਤੇ ਆਏ ਆ, ਵੀ ਦੱਸੋ ਕੀ ਕਹਿਣਾ ਚਾਹੁੰਦੇ ਹੋ, ਖੁੱਲ੍ਹ ਕੇ ਆਖੋ। ਸਤਿਗੁਰੂ ਜੀ, ਥਾਂ ਥਾਂ ਤੇ ਭਟਕੇ ਆ, ਤਪੀਆਂ ਕੋਲ ਵੀ ਗਏ ਆ, ਜੋਗੀਆਂ ਕੋਲ ਵੀ ਗਏ ਆ, ਹੋਰ ਕਈਆਂ ਦੇ ਕੋਲ ਗਏ ਆ, ਪਰ ਅੰਦਰ ਦੀ ਸ਼ਾਂਤੀ ਨਹੀਂ ਮਿਲੀ।
ਅੰਦਰ ਦਾ ਆਨੰਦ ਨਹੀਂ ਮਿਲਿਆ। ਸਤਿਗੁਰੂ ਹੁਣ ਤੁਹਾਡੇ ਚਰਨਾਂ 'ਚ ਬੇਨਤੀ ਕਰਨ ਵਾਸਤੇ ਆਏ ਹਾਂ, ਕਿਰਪਾ ਕਰੋ ਅੰਦਰ ਦਾ ਆਨੰਦ ਮਿਲ ਜਾਵੇ, ਅੰਦਰ ਦਾ ਰਸ ਆ ਜਾਵੇ। ਪੜ੍ਹਦੇ ਹੋ ਨਾ, ਆਨੰਦ ਆਨੰਦ ਸਭ ਕੋ ਕਹੇ, ਆਨੰਦ ਗੁਰੂ ਤੇ ਜਾਣਿਆ। ਗੁਰੂ ਰਾਮਦਾਸ ਪਿਤਾ ਜੀ ਆਖਣ ਲੱਗੇ, ਭਾਈ ਜੇ ਅੰਦਰ ਦਾ ਆਨੰਦ ਚਾਹੁੰਦੇ ਹੋ ਨਾ, ਪਹਿਲਾਂ ਆਪਣੇ ਆਪ ਦੀ ਪਹਿਚਾਣ ਕਰੋ। ਕਿੱਥੋਂ ਆਏ ਹਾਂ, ਕਿੱਥੇ ਆਏ ਹਾਂ ਤੇ ਕਿਸ ਕੰਮ ਵਾਸਤੇ ਆਏ ਹਾਂ, ਭਾਵ ਕੀ ਕਰਨ ਵਾਸਤੇ ਆਏ ਹਾਂ। ਹੇ ਗੁਰੂ ਰਾਮਦਾਸ ਜੀ, ਸਾਨੂੰ ਬਸ ਇੰਨਾ ਕੁ ਪਤਾ ਹੈ ਅਸੀਂ ਖੱਤਰੀਆਂ ਦੇ ਪੁੱਤਰ ਹਾਂ, ਅਸੀਂ ਜੱਟਾਂ ਦੇ ਪੁੱਤਰ ਹਾਂ, ਸਾਨੂੰ ਤਾਂ ਆਪਣੀ ਬਰਾਦਰੀ ਦਾ ਪਤਾ ਹੈ। ਗੁਰੂ ਰਾਮਦਾਸ ਜੀ ਆਖਣਗੇ, ਇਹ ਜਾਣਕਾਰੀ, ਇਸ ਬਾਰੇ ਤੁਹਾਨੂੰ ਗਿਆਨ ਤੁਹਾਡੇ ਮਾਤਾ ਪਿਤਾ ਦਿੱਤਾ ਹੈ। ਤੁਸੀਂ ਖੱਤਰੀਆਂ ਦੇ ਪੁੱਤਰ ਹੋ ਜਾਂ ਜੱਟਾਂ ਦੇ ਪੁੱਤਰ ਹੋ ਜਾਂ ਦੁਨੀਆ ਵਾਲਿਆਂ ਤੁਹਾਨੂੰ ਆਖਿਆ ਹੈ। ਇਹ ਸਰੀਰ ਦੇ ਅੰਦਰ ਜਿਹੜੀ ਕੀਮਤੀ ਵਸਤੂ ਹੈ ਨਾ, ਉਹਨੂੰ ਪਹਿਚਾਨੋ, ਆਪਣੇ ਮੂਲ ਨੂੰ ਪਹਿਚਾਨੋ। ਗੁਰੂ ਅਮਰਦਾਸ ਜੀ ਕਹਿੰਦੇ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਨ। ਆਪਣੇ ਮੂਲ ਨੂੰ ਪਹਿਚਾਨੋ। ਇਹ ਸਰੀਰ ਦੇ ਅੰਦਰ ਜਿਹੜੀ ਕੀਮਤੀ ਵਸਤੂ ਹੈ ਨਾ, ਉਹਨੂੰ ਪਹਿਚਾਨੋ। ਜਿਵੇਂ ਬਦਾਮ ਦੇ ਵਿੱਚ ਕੀਮਤੀ ਗਿਰੀ ਹੁੰਦੀ ਹੈ, ਸਰੀਰ ਰੂਪੀ ਬਦਾਮ ਦੇ ਵਿੱਚ ਜਿਹੜੀ ਕੀਮਤੀ ਵਸਤੂ ਹੈ ਨਾ, ਉਹਨੂੰ ਪਹਿਚਾਨੋ ਤੁਸੀਂ। ਸਤਿਗੁਰੂ ਜੀ, ਉਹਨੂੰ ਕਿਵੇਂ ਪਹਿਚਾਨੀਏ? ਤੇ ਗੁਰੂ ਰਾਮਦਾਸ ਪਿਤਾ ਜੀ ਆਖਣ ਲੱਗੇ, ਗੁਰਮੁਖਾਂ ਦੀ ਸੰਗਤ ਕਰਿਆ ਕਰੋ, ਭਲੇ ਪੁਰਖਾਂ ਦੀ ਸੰਗਤ ਕਰਿਆ ਕਰੋ, ਸਵੇਰੇ ਸ਼ਾਮ ਧਰਮਸ਼ਾਲਾ 'ਚ ਜਾਇਆ ਕਰੋ, ਕੰਨਾਂ ਦੇ ਨਾਲ ਪਰਮੇਸ਼ਰ ਦੀ ਸਿਫਤ ਸੁਣਿਆ ਕਰੋ। ਸਤ ਸੰਗਤ ਕੀਜੇ ਚਿੱਤ ਲਾਏ, ਕਥਾ ਨੇਮ ਤੇ ਸੁਣੀਏ ਕਾਨ। ਇਹ ਉਪਦੇਸ਼ ਲੈ ਕੇ ਫਿਰ ਆਪਣੇ ਘਰ ਗਏ ਗੁਰਮੁਖੋ। ਹੁਣ ਸਵੇਰੇ ਸ਼ਾਮ ਧਰਮਸ਼ਾਲਾ ਦੇ ਵਿੱਚ ਜਾਂਦੇ ਨੇ, ਹੁਣ ਨਾਮ ਦਾ ਅਭਿਆਸ ਕਰਦੇ ਨੇ। ਹੁਣ ਜਿਉਂ-ਜਿਉਂ ਇਹ ਪਰਮੇਸ਼ਰ ਦੀ ਸਿਫਤ ਕਰਦੇ ਨੇ ਰਸਨਾ ਦੇ ਨਾਲ, ਕੰਨਾਂ ਦੇ ਨਾਲ ਪਰਮੇਸ਼ਰ ਦੀ ਵਡਿਆਈ ਸੁਣਦੇ ਨੇ ਨਾ, ਅੰਦਰ ਰਸ ਆਉਣਾ ਸ਼ੁਰੂ ਹੋ ਗਿਆ। ਅੰਦਰ ਰਸ ਆ ਰਿਹਾ ਹੈ। ਅੱਜ ਉਹ ਅਵਸਥਾ ਬਣਦੀ ਪਈ ਹੈ, ਰੰਗ ਲਾਗਤ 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 ਹੈ। ਸਤਸੰਗੀਓ, ਇਹਨਾਂ ਨੂੰ ਅੰਦਰੋਂ ਆਨੰਦ ਆਉਣਾ ਸ਼ੁਰੂ ਹੋ ਗਿਆ। ਜਿਹੜੀ ਦਾਤ ਇਹ ਗੁਰੂ ਰਾਮਦਾਸ ਦੇ ਕੋਲੋਂ ਮੰਗਣ ਵਾਸਤੇ ਗਏ ਸੀ ਨਾ, ਅੱਜ ਗੁਰੂ ਰਾਮਦਾਸ ਜੀ ਨੇ ਉਹ ਦਾਤ ਇਹਨਾਂ ਦੀ ਝੋਲੀ 'ਚ ਪਾ ਦਿੱਤੀ। ਬੜਾ ਪਿਆਰਾ ਇਹਨਾਂ ਦਾ ਜੀਵਨ ਬਣ ਗਿਆ। ਲੋੜਵੰਦਾਂ ਦੀ ਸਹਾਇਤਾ ਵੀ ਕਰਦੇ ਨੇ। ਬਹੁਤ ਸੋਹਣਾ ਇਹਨਾਂ ਦਾ ਜੀਵਨ ਬਣ ਗਿਆ। ਇੱਕ ਦਿਨ ਦੋਵੇਂ ਸਲਾਹ ਕਰਦੇ ਨੇ, ਭਾਈ ਮਹਾਨੰਦ ਜੀ ਤੇ ਭਾਈ ਬਿਧੀ ਚੰਦ ਜੀ। ਕਹਿੰਦੇ, ਜਿਸ ਗੁਰੂ ਰਾਮਦਾਸ ਜੀ ਨੇ ਸਾਡਾ ਜੀਵਨ ਐਡਾ ਉੱਚਾ ਸੁੱਚਾ ਬਣਾ ਦਿੱਤਾ, ਜਿਸ ਗੁਰੂ ਰਾਮਦਾਸ ਨੇ ਸਾਡੇ ਜੀਵਨ 'ਚ ਆਨੰਦ ਬਖਸ਼ਿਆ ਹੈ, ਕਿਉਂ ਨਾ ਹੋਵੇ ਉਸ ਗੁਰੂ ਰਾਮਦਾਸ ਪਿਤਾ ਦਾ ਅਸੀਂ ਸ਼ੁਕਰਾਨਾ ਕਰਕੇ ਆਈਏ।
ਇਹ ਦੋਨੋਂ ਸਿੱਖ ਫਿਰ ਭਾਈ ਮਹਾਨੰਦ ਜੀ ਤੇ ਭਾਈ ਬਿਧੀ ਚੰਦ ਜੀ ਗੁਰੂ ਰਾਮਦਾਸ ਪਿਤਾ ਦਾ ਸ਼ੁਕਰਾਨਾ ਕਰਨ ਵਾਸਤੇ ਜਾਂਦੇ ਨੇ। ਜਿਸ ਵੇਲੇ ਗੁਰੂ ਰਾਮਦਾਸ ਪਿਤਾ ਦਾ ਸ਼ੁਕਰਾਨਾ ਕਰਨ ਵਾਸਤੇ ਜਾਂਦੇ ਨੇ ਨਾ, ਗੁਰੂ ਰਾਮਦਾਸ ਸਿੰਘਾਸਨ ਤੇ ਬੈਠੇ ਹੁੰਦੇ ਨੇ। ਗੁਰੂ ਰਾਮਦਾਸ ਦੋਵੇਂ ਸਿੱਖਾਂ ਵੱਲ ਵੇਖ ਕੇ ਸਿੰਘਾਸਨ ਤੋਂ ਉੱਠਦੇ ਨੇ ਤੇ ਇਦਾਂ ਦੋਵੇਂ ਬਾਹਾਂ ਖੋਲ੍ਹਦੇ ਨੇ, ਕਹਿੰਦੇ ਆਓ ਮਹਾਂਪੁਰਖੋ ਆਓ, ਮੈਂ ਤੁਹਾਨੂੰ ਹੀ ਉਡੀਕਦਾ ਪਿਆ ਸਾਂ। ਸਤਿਗੁਰੂ ਨੇ ਦੋਵੇਂ ਸਿੱਖਾਂ ਨੂੰ ਗਲ ਦੇ ਨਾਲ ਲਾ ਲਿਆ। ਜਿਸ ਵੇਲੇ ਗਲ ਦੇ ਨਾਲ ਦੋਵਾਂ ਸਿੱਖਾਂ ਨੂੰ ਲਾਇਆ, ਦੋਵੇਂ ਸਿੱਖਾਂ ਨੂੰ ਇੱਦਾਂ ਮਹਿਸੂਸ ਹੋਇਆ ਜਿਵੇਂ ਹਰ ਕਣ ਕਣ ਦੇ ਵਿੱਚ, ਹਰ ਜਰੇ ਜਰੇ ਦੇ ਵਿੱਚ ਗੁਰੂ ਰਾਮਦਾਸ ਪਿਤਾ ਜੀ ਦਾ ਵਾਸਾ ਹੈ। ਪਰਮੇਸ਼ਰ ਹੀ ਗੁਰੂ ਰਾਮਦਾਸ ਹੈ, ਗੁਰੂ ਰਾਮਦਾਸ ਹੀ ਪਰਮੇਸ਼ਰ ਹੈ। ਸਤਸੰਗੀਓ ਵੇਖੋ, ਇੱਕ ਉਹ ਸਮਾਂ ਹੁੰਦਾ ਹੈ ਜਦੋਂ ਸਿੱਖ ਪੁਕਾਰ ਕਰਦਾ ਹੈ, ਸਿੱਖ ਬੇਨਤੀ ਕਰਦਾ ਹੈ, ਸਿੱਖ ਤਰਲਾ ਪਾਉਂਦਾ ਹੈ, ਪ੍ਰਭ ਕੀਜੇ ਕਿਰਪਾ ਨਿਧਾਨ, ਹਮ ਹਰ ਗੁਣ ਗਾਵੇਂਗੇ, ਹਉ ਤੁਮਰੀ ਕਰੂ ਨਿਤ ਆਸ, ਪ੍ਰਭ ਮੋਹੇ ਕਬ ਗਲ ਲਾਵੇਂਗੇ। ਤਾਂ ਜਦੋਂ ਸਿੱਖ ਦਾ ਫਿਰ ਗੁਰੂ ਨਾਲ ਪਿਆਰ ਬਣ ਜਾਂਦਾ ਹੈ, ਸਿੱਖ ਗੁਰੂ ਦਾ ਬਚਨ ਕਮਾਉਂਦਾ ਹੈ, ਫਿਰ ਗੁਰੂ ਕਹਿੰਦਾ ਆ ਸਿੱਖਾ ਤੈਨੂੰ ਗਲ ਦੇ ਨਾਲ ਲਾ ਲਵਾਂ। ਦੋਵੇਂ ਸਿੱਖਾਂ ਨੂੰ ਸਤਿਗੁਰੂ ਨੇ ਗਲ ਦੇ ਨਾਲ ਲਾ ਕੇ ਨਿਹਾਲ ਕੀਤਾ। ਆਖਿਆ ਭਾਈ ਮਹਾਨੰਦ ਜੀ, ਭਾਈ ਬਿਧੀ ਚੰਦ ਜੀ, ਅੱਜ ਤੋਂ ਆਪ ਵੀ ਨਾਮ ਜਪਣਾ ਹੈ, ਟੁੱਟਿਆਂ ਨੂੰ ਵੀ ਨਾਮ ਦੇ ਨਾਲ ਜੋੜਨਾ ਹੈ। ਜਿਹੜੇ ਲੋਕ ਵਹਿਮਾਂ ਭਰਮਾਂ ਦੇ ਵਿੱਚ ਫਸੇ ਨੇ ਨਾ, ਉਹਨਾਂ ਨੂੰ ਵਹਿਮਾਂ ਭਰਮਾਂ ਚੋਂ ਕੱਢਣਾ ਹੈ, ਸੱਚ ਦੇ ਨਾਲ ਜੋੜਨਾ ਹੈ। ਭਾਵ ਸ਼ਬਦ ਦੀ ਕਮਾਈ ਕਰੋ, ਸ਼ਬਦ ਨਾਲ ਤੁਸੀਂ ਜੋੜੋ ਦੂਸਰਿਆਂ ਨੂੰ ਵੀ। ਇਹ ਸਤਿਗੁਰੂ ਕੋਲੋਂ ਆਗਿਆ ਲੈ ਕੇ ਫਿਰ ਆਪੋ ਆਪਣੇ ਨਗਰ ਜਾਂਦੇ ਨੇ। ਗੁਰਮੁਖ ਜਿੱਥੇ ਆਪ ਨਾਮ ਜਪਦੇ ਨੇ, ਉੱਥੇ ਹੋਰਨਾਂ ਟੁੱਟਿਆਂ ਨੂੰ ਵੀ ਗੁਰੂ ਨਾਨਕ ਦੇ ਘਰ ਨਾਲ ਜੋੜਦੇ ਨੇ, ਸੱਚ ਨਾਲ ਜੋੜਦੇ ਨੇ। ਅੱਜ ਇਹ ਅਵਸਥਾ ਬਣ ਗਈ, ਆਪ ਜਪੋ ਅਵਰਹ ਨਾਮ ਜਪਾਵੋ। ਬੜੀ ਪਿਆਰੀ ਇਹਨਾਂ ਦੀ ਅਵਸਥਾ ਬਣ ਗਈ। ਹੁਣ ਲੋਕ ਇਹਨਾਂ ਦੀਆਂ ਦਲੀਲਾਂ ਦਿੰਦੇ ਨੇ, ਆਪਣੇ ਬੱਚਿਆਂ ਨੂੰ ਕਹਿੰਦੇ, ਬੱਚਿਓ ਤੁਹਾਡਾ ਜੀਵਨ ਹੋਵੇ ਭਾਈ ਮਹਾਨੰਦ ਜੀ ਵਰਗਾ ਹੋਵੇ, ਤੁਹਾਡਾ ਜੀਵਨ ਹੋਵੇ ਭਾਈ ਬਿਧੀ ਚੰਦ ਜੀ ਵਰਗਾ ਹੋਵੇ। ਬਹੁਤ ਪਿਆਰਾ ਜੀਵਨ ਬਣ ਗਿਆ, ਜਿੱਥੇ ਆਪ ਨਾਮ ਜਪਦੇ ਨੇ, ਹੋਰਨਾਂ ਨੂੰ ਨਾਮ ਦੇ ਨਾਲ ਜੋੜਦੇ ਨੇ, ਸਿੱਖੀ ਦਾ ਪ੍ਰਚਾਰ ਵੀ ਕਰਦੇ ਨੇ, ਸੱਚੀ ਸੁੱਚੀ ਕਿਰਤ ਵੀ ਕਰਦੇ ਨੇ। ਇਹ ਅਵਸਥਾ ਬਣ ਗਈ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਕੰਮ ਕਾਰ ਕਰਦਿਆਂ ਵੀ ਗੁਰੂ ਰਾਮਦਾਸ ਪਿਤਾ ਨੂੰ ਯਾਦ ਕਰਦੇ ਨੇ, ਪਰਮੇਸ਼ਰ ਦੀ ਵਡਿਆਈ ਕਰਦੇ ਨੇ। ਭਾਈ ਗੁਰਦਾਸ ਜੀ ਨੇ ਇਹ ਫਿਰ ਸਿੱਖਾਂ ਦਾ ਨਾਮ ਆਪਣੀਆਂ ਵਾਰਾਂ ਦੇ ਵਿੱਚ ਦਰਜ ਕੀਤਾ ਜੇ। ਇਹ ਨਾ ਆਖਿਓ ਭਾਈ ਗੁਰਚਰਨ ਸਿੰਘ ਜੀ ਨੇ ਇਹ ਸਾਖੀ ਸੁਣਾਈ ਭਾਈ ਬਿਧੀ ਚੰਦ ਜੀ ਦੀ, ਭਾਈ ਮਹਾਨੰਦ ਜੀ ਦੀ, ਕਿੱਥੇ ਲਿਖੀ ਹੈ। ਇਹਨਾਂ ਦਾ ਬਹੁਤ ਸੋਹਣਾ ਜੀਵਨ ਵੇਖ ਕੇ, ਉੱਚਾ ਸੁੱਚਾ ਜੀਵਨ ਵੇਖ ਕੇ ਭਾਈ ਗੁਰਦਾਸ ਜੀ ਪਤਾ ਕੀ ਕਹਿੰਦੇ? ਕਹਿੰਦੇ ਮਹਾਪੁਰਖ ਹੈ ਮਹਾਨੰਦ, ਭਾਈ ਮਹਾਨੰਦ ਮਹਾਂਪੁਰਖ ਦੀ ਅਵਸਥਾ ਵਾਲਾ ਬਣ ਗਿਆ। ਮਹਾਂਪੁਰਖ ਹੈ ਮਹਾਨੰਦ, ਬਿਧੀ ਚੰਦ ਬੁੱਧ ਬਿਮਲ ਵਿਚਾਰਾ। ਭਾਈ ਬਿਧੀ ਚੰਦ ਚੰਗੀ ਬੁੱਧੀ ਵਾਲਾ ਬਣ ਗਿਆ, ਭਾਵ ਨਿਰਮਲ ਬੁੱਧੀ ਵਾਲਾ ਬਣ ਗਿਆ। ਸਤਿਗੁਰੂ ਕਿਰਪਾ ਕਰਨ, ਸਤਿਗੁਰੂ ਬਖਸ਼ਿਸ਼ ਕਰਨ, ਸਾਨੂੰ ਸਾਰਿਆਂ ਨੂੰ ਗੁਰੂ ਰਾਮਦਾਸ ਪਿਤਾ ਜੀ ਨਾਮ ਦੇ ਨਾਲ ਜੋੜਨ। ਅਸੀਂ ਵੀ ਆਪਣੇ ਆਪ ਦੀ ਪਹਿਚਾਣ ਕਰ ਲਈਏ, ਸਾਨੂੰ ਵੀ ਇਹ ਸਮਝ ਆ ਜਾਵੇ ਗੁਰੂ ਦੀ ਕਿਰਪਾ ਦੇ ਨਾਲ ਕਿੱਥੋਂ ਆਏ ਹਾਂ, ਕਿੱਥੇ ਆਏ ਹਾਂ ਤੇ ਕੀ ਕਰਨ ਵਾਸਤੇ ਆਏ ਹਾਂ। ਸਤਿਗੁਰੂ ਕਿਰਪਾ ਕਰਨ, ਸਤਿਗੁਰੂ ਬਖਸ਼ਿਸ਼ ਕਰਨ। ਦਾਸ ਦੀਆਂ ਭੁੱਲਾਂ ਬਖਸ਼ਿਓ ਜੀ, ਬਖਸ਼ਦੇ ਹੋ ਦਿਓ ਅਸੀਸ, ਪ੍ਰਵਾਨੋ ਫਤਿਹ। ਪਿਆਰ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।